ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ Bhullar farms Dhapali ਤੇ। ਅੱਜ ਦੀ ਵੀਡੀਓ ਹੈ ਜੀ ਪੰਜਾਬ ਗੁੜ ਵਾਲਿਆਂ ਦੀ, ਤੇ ਅੱਜ ਆਪਾਂ ਆਏ ਸੀਗੇ ਇੱਥੇ ਗੁੜ ਲੈਣ, ਤੇ ਬਾਈਆਂ ਦੀ ਕੁਆਲਿਟੀ ਜਿਹੜੀ ਬੇਸ਼ੁਮਾਰ ਆ, ਬਹੁਤ ਵਧੀਆ ਕੁਆਲਿਟੀ ਦਾ ਬਾਈਆਂ ਕੋਲੇ ਗੁੜ ਆ ਜੀ, ਸ਼ੱਕਰ ਵੀ ਹੈ। ਤੇ ਆਹ ਸਾਰਾ ਉਹ ਉੱਥੇ ਬਾਈ ਪੀੜੀ ਜਾਂਦੇ ਨੇ, ਤੇ ਇਹਦੇ ਪਾਈਪ ਰਾਹੀਂ ਇਹ ਸਾਰਾ ਇਹਦੇ ਆਈ ਜਾਂਦਾ। ਸਫਾਈ ਦੇਖੋ ਜੀ, ਬਹੁਤ ਜ਼ਿਆਦਾ ਸਫਾਈ ਆ। ਛੱਡਤਾ ਗੇਟ ਬਾਹਰ ਆ, ਗੇਟ ਬਾਹਰ ਛੱਡਤਾ ਬਾਈ ਨੇ ਇੱਧਰੋਂ, ਤੇ ਦੇਖੋ ਜੀ ਸਾਰਾ ਰੋਹ ਆਈ ਜਾਂਦਾ ਇੱਧਰ, ਉਧਰੋਂ ਇਹਦੇ ਚ ਆਉਂਦਾ ਜੀ ਆਹ ਪਾਈਪ ਰਾਹੀਂ, ਆਹ ਡੈਕ ਚੋਂ ਡੈਕ ਚੋਂ ਆ ਅੱਗੇ ਆ ਗਿਆ। ਦੇਖੋ ਜੀ, ਜਿੰਨੀ ਵੀ ਐ ਵੀ ਮੱਖੀ ਨੀ ਬਾਈ ਕਹਿੰਦਾ ਰਹਿਣ ਦਿੰਦੇ ਅਸੀਂ ਇੱਥੇ, ਜਿੰਨਾ ਵੀ ਡੁੱਲਦਾ ਕਰਦਾ ਸਾਰਾ ਸਾਫ਼ ਕਰ ਦਿੰਦੇ ਆ। ਆਜੋ ਜੀ ਵੀਰ ਨਾਲ ਕਰਦੇ ਆ ਗੱਲਬਾਤ, ਤੇ ਕਿਹੜੀ ਕਿਹੜੀ ਕੁਆਲਿਟੀ ਇਹਨਾਂ ਕੋਲੇ, ਕੈ ਭਾਂਤਾ ਗੁੜ ਆ ਜੀ, ਤੇ ਸ਼ੱਕਰ ਤੇ ਖਾਣ ਵਾਲਾ ਗੁੜ ਕਿਹੜਾ ਹੈਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਜਿਹੜਾ ਆਪਣਾ ਇਹ ਗੁੜ ਦੀ ਕੁਆਲਿਟੀ ਬਾਰੇ ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ ਵੀ ਆਪਣੇ ਕੋਲੇ ਕੈ ਭਾਂਤਾ ਗੁੜ ਆ, ਵੀ ਖਾਣ ਵਾਲਾ ਤੇ ਚਾਹ ਵਾਲਾ।
ਹਾਂਜੀ, ਚਾਹ ਵਾਲਾ ਸਿੰਪਲ ਗੁੜ ਵੀ ਹੁੰਦਾ ਵੀਰ ਜੀ ਆਪਣੇ ਕੋਲੇ, ਤੇ ਬਰਫੀ ਗੁੜ ਵੀ ਹੁੰਦਾ, ਸੌਂਫ ਤਿਲ ਵਾਲਾ, ਤੇ ਜਮੈਣ ਸੁੰਢ ਦੇਸੀ ਘਿਓ ਵਾਲਾ ਵੀ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਆਪਾਂ ਆਂਵਲਾ ਪਾਉਂਦੇ ਆ ਇੱਕ 'ਚ,
ਹਾਂਜੀ।
ਤੇ ਚਾਰ ਤਿੰਨ ਚਾਰ ਤਰ੍ਹਾਂ ਦਾ ਗੁੜ ਹੁੰਦਾ ਆਪਣੇ ਕੋਲੇ ਜੀ।
ਤੇ ਆਪਣੇ ਠੀਕ ਹੈ ਜੀ।
ਤੇ ਸ਼ੱਕਰ ਹੁੰਦੀ ਆ ਆਪਣੇ ਕੋਲੇ ਜੀ।
ਇਹਨਾਂ ਦੀ ਮੰਨ ਕੇ ਚੱਲੋ ਇਹਦਾ ਰੇਟ ਕੀ ਹੈ ਜੀ, ਸ਼ੱਕਰ ਦਾ ਕੀ ਭਾਅ ਜੀ?
ਸ਼ੱਕਰ ਸੌ ਰੁਪਏ ਕਿਲੋ ਹੈ ਜੀ, ਤੇ ਚਾਹ ਵਾਲਾ ਗੁੜ ਅੱਸੀ ਰੁਪਏ ਹੈ ਜੀ।
ਠੀਕ ਹੈ ਜੀ। ਚਾਹ ਵਾਲਾ ਗੁੜ ਅੱਸੀ ਰੁਪਏ ਕਿਲੋ ਆ।
ਹਾਂਜੀ, ਤੇ ਖਾਣ ਵਾਲਾ ਡੇਢ ਸੌ ਰੁਪਏ ਹੈ।
ਠੀਕ ਹੈ ਜੀ। ਖਾਣ ਵਾਲਾ ਡੇਢ ਸੌ ਰੁਪਏ, ਔਲੇ ਦਾ ਤੇ ਜਿਹੜਾ ਦੂਸਰਾ ਜੀ ਤਿਲਾਂ ਵਾਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਜੀ ਵਧੀਆ ਇੱਕ ਨੰਬਰ ਕੁਆਲਿਟੀ ਆ, ਆਪਾਂ ਔਰਗੈਨਿਕ ਤਰੀਕੇ ਨਾਲ ਹੀ ਤਿਆਰ ਕਰਦੇ ਹਾਂ ਇਹ, ਭਿੰਡੀ ਨਾਲ ਸਾਫ਼ ਸਫਾਈ ਕਰਦੇ ਹਾਂ ਇਹਦੀ।
ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ ਵੀਰ ਜੀ ਤੁਹਾਡੀ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਮੋਗਾ ਮੋਗਾ ਹਾਈਵੇ ਦੇ ਉੱਤੇ ਬਾਈਆਂ ਦਾ ਐਡਰੈਸ ਆ ਜੀ ਆਹ ਪੰਜਾਬ ਗੁੜ ਵਾਲੇ। ਤੇ ਆਪਾਂ ਵੀ ਲੈ ਲਿਆ ਸੀਗਾ ਜੀ ਵੀਹ ਕਿਲੋ ਗੁੜ ਤੇ ਸ਼ੱਕਰ ਲੈ ਲਈ ਸੀਗੀ। ਰੋਡ ਦੇ ਉੱਪਰ ਆ ਜੀ, ਬਿਲਕੁਲ ਆਸਾਨ ਜਿਹਾ ਐਡਰੈਸ ਆ ਬਾਈ ਦਾ। ਆਹ ਵੀਰਾਂ ਦਾ ਨੰਬਰ ਆ ਜੀ ਚੁਰਾਸੀ ਤਿੰਨ ਅਠੱਤਰ ਚਾਲੀ ਅੱਠ ਸੌ ਚੁਰਾਨਵੇਂ ਛੇ ਇਕੱਤੀ ਦਸ ਇੱਕ ਚੁਤਾਲੀ ਜੀ। ਜ਼ਰੂਰ ਵਿਜ਼ਿਟ ਕਰਿਓ ਜੀ ਇਹ ਵੀਰ ਕੋਲੇ, ਬਹੁਤ ਵਧੀਆ ਸ਼ੁੱਧ ਤਰੀਕੇ ਨਾਲ ਵੀਰ ਜਿਹੜੇ ਕਿ ਵੀ ਗੁੜ ਬਣਾਉਂਦੇ ਨੇ ਤੇ ਬਹੁਤ ਵਧੀਆ ਕੁਆਲਿਟੀ ਹੈ ਜੀ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।